ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਦਰਸ਼ਨ ਪਿਆਸੀ ਦਿਨ ਰਾਤ, ਚਿਤਵ ਅਨ ਦਿਨ ਨੀਤ। ਖੋਲ ਕਪਟ ਗੁਰ ਮੇਲੀਆ, ਨਾਨਕ ਹਰ ਸੰਗ ਮੀਤ। ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ। ਗੁਰਬਾਣੀ ਕਹੈ ਸੇਵਕ ਜਨ ਮਾਨੈ, ਪਰਤਖ ਗੁਰੂ ਨਿਸਤਾਰੇ। ਸਿੱਖੋ ਸ਼ਬਦ ਪਿਆਰਿਓ, ਜਨਮ ਮਰਨ ਕੀ ਟੇਕ। ਮੁਖ ਉਜਲ ਸਦਾ ਸੁਖੀ, ਨਾਨਕ ਕੀ ਹਰ ਟੇਕ। ਸੋ ਕਹੋ ਟਲ ਗੁਰ ਸੇਵੀਐ, ਅਹਨਿਸ ਸਹਿਜ ਸੁਭਾਏ। ਦਰਸ਼ਨ ਪਰਸੈ ਗੁਰੂ ਕੈ, ਜਨਮ ਮਰਨ ਦੁਖ ਜਾਏ। ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਬੈਰਾੜੀ ਮਹੱਲਾ ਚੌਥਾ। ਮਨ ਮਿਲ ਸੰਤ ਜਨਾ ਜਸ ਗਾਇਓ, ਹਰ ਹਰ ਰਤਨ ਰਤਨ ਹਰ ਨੀਕੋ। ਗੁਰ ਸਤਿਗੁਰ ਦਾਨ ਦਿਵਾਇਓ। ਮਨ ਮਿਲ ਸੰਤ ਜਨਾ ਜਸ ਗਾਇਓ, ਹਰ ਹਰ ਰਤਨ ਰਤਨ ਹਰ ਨੀਕੋ, ਗੁਰ ਸਤਿਗੁਰ ਦਾਨ ਦਿਵਾਇਓ। ਰਹਾਉ। ਤਿਸ ਜਨ ਕਉ ਮਨ ਤਨ ਸਭ ਦੇਵ, ਜਿਨ ਹਰ ਹਰ ਨਾਮ ਸੁਨਾਇਓ। ਤਨ ਮਾਇਆ ਸੰਪੈ ਤਿਸ ਦੇਵ, ਜਿਨ ਹਰ ਮੀਤ ਮਿਲਾਇਓ। ਖਿਨ ਕਿੰਚਤ ਕਿਰਪਾ ਕਰੀ ਜਗਦੀਸ਼ਰ, ਤਬ ਹਰ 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 ਜਸ ਧਿਆਇਓ। ਜਨ ਨਾਨਕ ਕੋ ਹਰ ਭੇਟੀ ਸੁਆਮੀ, ਦੁਖ ਹਉਮੈ ਰੋਗ ਗਵਾਇਓ। ਖਿਨ ਕਿੰਚਤ ਕਿਰਪਾ ਕਰੀ ਜਗਦੀਸ਼ਰ, ਤਬ ਹਰ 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 ਜਸ ਧਿਆਇਓ। ਜਨ ਨਾਨਕ ਕੋ ਹਰ ਭੇਟੀ ਸੁਆਮੀ, ਦੁਖ ਹਉਮੈ ਰੋਗ ਗਵਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਹਰ ਰੋਜ਼ ਦੀ ਤਰ੍ਹਾਂ ਅੰਮ੍ਰਿਤ ਵੇਲੇ ਆਏ ਹੋਏ ਹੁਕਮਨਾਮਾ ਸਾਹਿਬ ਦੀ ਵਿਚਾਰ ਦੇ ਨਾਲ ਆਪਾਂ ਸਾਰੇ ਜੁੜਨ ਦਾ ਯਤਨ ਕਰੀਏ। ਅੱਜ ਦਾ ਜੋ ਮੁੱਖ ਵਾਕ ਸਾਨੂੰ ਪ੍ਰਾਪਤ ਹੋਇਆ ਹੈ 719 ਅੰਗ ਦੇ ਉੱਤੇ ਸੁਭਾਇਮਾਨ ਬੈਰਾੜੀ ਮਹੱਲਾ ਚੌਥਾ। ਚੌਥੇ ਪਾਤਸ਼ਾਹ ਗੁਰੂ ਰਾਮਦਾਸ ਮਹਾਰਾਜ, ਉਹਨਾਂ ਦੇ ਮੁਖਾਰ ਬਿੰਦ ਤੋਂ ਬੈਰਾੜੀ ਰਾਗ ਦੇ ਵਿੱਚ ਇਹ ਸ਼ਬਦ ਜਿਹੜਾ ਉਚਾਰਨ ਕੀਤਾ ਗਿਆ। ਅੱਜ ਗੁਰੂ ਰਾਮਦਾਸ ਮਹਾਰਾਜ ਸਾਨੂੰ ਕੀ ਸਮਝਾ ਰਹੇ ਹੈ?
ਮਨ ਮਿਲ ਸੰਤ ਜਨਾ ਜਸ ਗਾਇਓ। ਇੱਥੇ ਮਨ ਦੀ ਗੱਲ ਕਰਦੇ ਆ ਗੁਰੂ ਰਾਮਦਾਸ ਮਹਾਰਾਜ, ਕਹਿੰਦੇ ਸਰੀਰ ਤੇ ਰੋਜ਼ ਆਉਂਦਾ, ਤਨ ਤੇ ਗੁਰੂ ਦੇ ਦਰਸ਼ਨਾਂ ਵਾਸਤੇ ਰੋਜ਼ ਆਉਂਦਾ ਹੈ, ਪਰ ਕਹਿੰਦੇ ਮਨ ਨਹੀਂ ਆਇਆ ਕਦੇ। ਮਨ ਮਿਲ ਸੰਤ ਜਨਾ ਜਸ ਗਾਇਓ। ਕਹਿੰਦੇ ਜਦੋਂ ਮਨ ਦੇ ਨਾਲ ਬੈਠ ਕੇ ਅਸੀਂ ਪਰਮਾਤਮਾ ਦਾ ਨਾਮ ਜਪਾਂਗੇ ਨਾ, ਫਿਰ ਕਹਿੰਦੇ ਪਰਮਾਤਮਾ ਦੇ ਨਾਲ ਸਾਡੀ ਸਾਂਝ ਬਣਨੀ ਹੈ। ਇੱਥੇ ਗੁਰੂ ਰਾਮਦਾਸ ਮਹਾਰਾਜ ਸਪਸ਼ਟ ਸ਼ਬਦਾਂ ਦੇ ਵਿੱਚ ਕਹਿ ਰਿਹਾ, ਮਨ ਮਿਲ, ਕਿ ਮਨ ਨੂੰ ਨਾਲ ਮਿਲਾ ਕੇ ਚੱਲਣਾ। ਕਿਤੇ ਮਨ ਘਰੇ ਫਿਰਦਾ ਹੋਵੇ, ਮਨ ਰਿਸ਼ਤੇਦਾਰੀਆਂ 'ਚ ਫਿਰਦਾ ਹੋਵੇ, ਕਹਿੰਦੇ ਮਨ ਨੂੰ ਨਾਲ ਲੈ ਕੇ ਚੱਲਣਾ। ਮਨ ਮਿਲ ਸੰਤ ਜਨਾ ਜਸ ਗਾਇਓ। ਜਿਹੜੇ ਸੰਤ ਜਨ ਨੇ ਉਹਨਾਂ ਦਾ ਜਸ ਗਾਉਣਾ ਚਾਹੀਦਾ। ਸਾਡੇ ਵਾਸਤੇ ਸੰਤ ਕਿਹੜੇ ਆ ਜੀ? ਇੱਕ ਓੰਕਾਰ ਤੋਂ ਲੈ ਕੇ 18 10 20 ਤੱਕ ਜਿੰਨੀ ਵੀ ਬਾਣੀ ਹੈ, ਇਹ 6 ਗੁਰੂ ਸਾਹਿਬਾਨਾਂ ਦੀ ਬਾਣੀ, 15 ਭਗਤਾਂ ਦੀ ਬਾਣੀ, 11 ਭੱਟਾਂ ਦੀ ਬਾਣੀ, 4 ਗੁਰਸਿੱਖਾਂ ਦੀ ਬਾਣੀ, ਇਹ ਸਾਡੇ ਵਾਸਤੇ ਸਭ ਤੋਂ ਵੱਡੇ ਸੰਤ ਨੇ। ਇਹਨਾਂ ਦੇ ਨਾਲ ਮਿਲ ਕੇ ਆਪਣੇ ਮਨ ਨੂੰ ਨਾਲ ਜੋੜ ਕੇ ਫਿਰ ਇਹਨਾਂ ਦਾ ਜਸ ਗਾਈਏ ਅਸੀਂ। ਗੁਰੂਆਂ ਦਾ ਜਸ ਗਾਈਏ, ਭਗਤਾਂ ਦਾ ਜਸ ਗਾਈਏ, ਭੱਟਾਂ ਦਾ ਜਸ ਗਾਈਏ, ਗੁਰਸਿੱਖਾਂ ਦਾ ਜਸ ਗਾਈਏ। ਕਹਿੰਦੇ ਫਿਰ ਜਦੋਂ ਜਸ ਗਾਉਂਦੇ ਜਾਵਾਂਗੇ, ਜਸ ਗਾਉਂਦੇ ਜਾਵਾਂਗੇ, ਹਰ ਹਰ ਰਤਨ ਰਤਨ ਹਰ ਨੀਕੂ, ਗੁਰ ਸਤਿਗੁਰ ਦਾਨ ਦਿਵਾਇਓ। ਕਹਿੰਦੇ ਫਿਰ ਪਰਮਾਤਮਾ ਦਾ ਨਾਮ ਹੈ ਜਿਹੜਾ, ਉਹ ਰਤਨਾਂ ਵਰਗਾ, ਹੀਰਿਆਂ ਵਰਗਾ, ਮੋਤੀਆਂ ਵਰਗਾ। ਕਹਿੰਦੇ ਉਹ ਮਿਲ ਜਾਣਾ। ਕਾਹਦੇ ਚ? ਦਾਨ ਚ ਮਿਲ ਜਾਣਾ। ਕਹਿੰਦੇ ਹਰ ਹਰ ਰਤਨ ਰਤਨ ਹਰ ਨੀਕੋ, ਗੁਰ ਸਤਿਗੁਰ ਦਾਨ ਦਿਵਾਇਓ। ਫਿਰ ਗੁਰੂ ਨੇ ਉਹ ਜਿਹੜਾ ਹੀਰਿਆਂ ਵਰਗਾ, ਕੀਮਤੀ ਰਤਨਾਂ ਵਰਗਾ ਨਾਮ ਹੈ ਨਾ, ਉਹ ਸਾਨੂੰ ਦੇ ਦੇਣਾ। ਜਦੋਂ ਉਹ ਨਾਮ ਮਿਲ ਜਾਂਦਾ, ਫਿਰ ਬੰਦੇ ਦੇ ਅੰਦਰ ਨਾ ਕੋਈ ਡਰ ਰਹਿੰਦਾ, ਨਾ ਕੋਈ ਭਉ ਰਹਿੰਦਾ, ਨਾ ਕਿਸੇ ਦੇ ਨਾਲ ਈਰਖਾ ਰਹਿੰਦੀ ਹੈ, ਨਾ ਕਿਸੇ ਦੇ ਨਾਲ ਵੈਰ ਰਹਿੰਦਾ। ਸਾਰੇ ਇਸ ਤਰ੍ਹਾਂ ਬਣ ਜਾਂਦੇ ਜਿਵੇਂ ਭਾਈ ਕਨ੍ਹਈਆ ਜੀ ਸਾਰਿਆਂ ਨੂੰ ਇੱਕੋ ਨਜ਼ਰ ਨਾਲ ਵੇਖਦੇ ਐ। ਜਿਸ ਦਿਨ ਪਰਮਾਤਮਾ ਦਾ ਨਾਮ ਸਾਡੇ ਹਿਰਦੇ 'ਚ ਵਸ ਗਿਆ, ਉਹਦੇ ਕੋਈ ਉੱਚਾ ਨਹੀਂ ਦਿਸਣਾ, ਕੋਈ ਨੀਵਾਂ ਨਹੀਂ ਦਿਸਣਾ, ਸਾਰਿਆਂ ਦੇ ਵਿੱਚ ਉਹੀ ਪਰਮਾਤਮਾ ਦਿਸਣਾ। ਰਹਾਉ। ਤਿਸ ਜਨ ਕਉ ਮਨ ਤਨ ਸਭ ਦੇਵੋ, ਜਿਨ ਹਰ ਹਰ ਨਾਮ ਸੁਨਾਇਓ। ਹੁਣ ਇੱਥੇ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਐ ਕਿ ਉਹ ਜਿਹੜਾ ਪਰਮਾਤਮਾ ਦਾ ਨਾਮ ਸੁਣਾਉਂਦਾ ਹੈ ਨਾ, ਕਹਿੰਦੇ ਉਹਨੂੰ ਤਨ ਵੀ ਦੇ ਦਿਓ, ਮਨ ਵੀ ਦੇ ਦਿਓ, ਸਾਰਾ ਕੁਝ ਉਹਦੇ ਹਵਾਲੇ ਕਰ ਦਿਓ। ਹੁਣ ਬਾਣੀ ਕੌਣ ਸੁਣਾਉਂਦਾ? ਬਾਣੀ ਸਾਨੂੰ ਗੁਰੂ ਸਾਹਿਬ ਨੇ ਸੁਣਾਈ ਹੈ। ਗੁਰੂ ਸਾਹਿਬ ਨੇ ਬਾਣੀ ਸਾਰੀ ਇਕੱਠੀ ਕਰਕੇ ਸਾਨੂੰ ਇੱਕ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ ਰੂਪ 'ਚ ਗ੍ਰੰਥ ਤਿਆਰ ਕਰਕੇ ਦੇਤਾ, ਅਸੀਂ ਸਾਰਾ ਕੁਝ ਉਹਨਾਂ ਨੂੰ ਸੌਂਪ ਦਈਏ। ਤਨ ਮਨ ਧਨ ਸਭ ਸੌਂਪ ਗੁਰ ਕੋ, ਹੁਕਮ ਮੰਨਿਐ ਪਾਈਐ। ਕਹਿੰਦੇ ਜਦੋਂ ਆਪਣਾ ਤਨ ਵੀ, ਆਪਣਾ ਮਨ ਵੀ, ਆਪਣਾ ਧਨ ਵੀ ਗੁਰੂ ਨੂੰ ਸੌਂਪ ਦਾਂਗੇ, ਫਿਰ ਉਹਦੇ ਹੁਕਮ 'ਚ ਚੱਲਾਂਗੇ, ਉਹਦਾ ਹੁਕਮ ਜਿਵੇਂ ਹੋਊਗਾ ਉਦੋਂ ਚੱਲਾਂਗੇ। ਤਨ ਮਨ ਧਨ ਸਭ ਸੌਂਪ ਗੁਰ ਕੋ। ਵਰਤਣਾ ਤੇ ਕਹਿੰਦੇ ਅਸੀਂ ਨਹੀਂ ਹੁੰਦਾ, ਪਰ ਮਨੋਂ ਕਹਿਣਾ ਹੁੰਦਾ ਕਿ ਸੱਚੇ ਪਾਤਸ਼ਾਹ ਇਹ ਸਾਰਾ ਕੁਝ ਤੇਰਾ ਹੈ। ਅਸੀਂ ਤੇ ਮਨੋਂ ਕਹਿ ਵੀ ਨਹੀਂ ਸਕਦੇ, ਕਿਉਂਕਿ ਮਨ ਨੂੰ ਕਦੇ ਅਸੀਂ ਗੁਰਦੁਆਰੇ ਲੈ ਕੇ ਨਹੀਂ ਆਏ। ਸਰੀਰ ਗੁਰਦੁਆਰੇ ਆਉਂਦਾ, ਮਨ ਕਦੇ ਆਇਆ ਨਹੀਂ। ਜਿਸ ਦਿਨ ਮਨ ਗੁਰੂ ਦੇ ਕੋਲ ਆ ਗਿਆ, ਗੁਰੂ ਦੇ ਚਰਨਾਂ 'ਚ ਮਨ ਆ ਗਿਆ, ਉਹਦੇ ਤੇ ਕਹਿੰਦੇ ਸੂਰਜ ਕਿਰਨ ਮਿਲੇ ਜਲ ਕਾ ਜਲ ਹੁਆ ਰਾਮ, ਜੋਤੀ ਜੋਤ ਰਲੀ ਸੰਪੂਰਨ ਥੀਆ ਰਾਮ। ਉਹਦੇ ਤੇ ਇੱਕ ਮਿੱਕ ਹੋ ਜਾਣ, ਉਹਦੇ ਤੇ ਮੇਰਾ ਕੁਝ ਰਹਿਣਾ ਹੀ ਨਹੀਂ, ਵੱਖਰਾ ਕੁਝ ਰਹਿਣਾ ਹੀ ਨਹੀਂ। ਨਾ ਤਨ ਮੇਰਾ ਰਹਿਣਾ ਤਾਂ ਧਨ ਮੇਰਾ ਰਹਿਣਾ, ਸਾਰਾ ਕੁਝ ਉਸ ਪਰਮਾਤਮਾ ਦਾ ਹੀ ਹੋ ਜਾਣਾ ਜਦੋਂ ਅਸੀਂ ਮਨ ਕਰਕੇ ਪਰਮਾਤਮਾ ਦੇ ਦਰਵਾਜ਼ੇ ਤੇ ਆ ਗਏ ਹਾਂ। ਤਿਸ ਜਨ ਕਉ ਮਨ ਤਨ ਸਭ ਦੇਵੋ, ਜਿਨ ਹਰ ਹਰ ਨਾਮ ਸੁਣਾਇਓ। ਜਿਹਨੇ ਪਰਮਾਤਮਾ ਦਾ ਨਾਮ ਸੁਣਾਇਆ ਉਹਨੂੰ ਤਨ ਵੀ ਦੇ ਦਿਓ, ਉਹਨੂੰ ਮਨ ਵੀ ਦੇ ਦਿਓ। ਕਹਿੰਦੇ ਧਨ ਮਾਇਆ ਸੰਪੈ ਤਿਸ ਦੇਵੋ, ਜਿਨ ਹਰ ਮੀਤ ਮਿਲਾਇਓ। ਕਹਿੰਦੇ ਜਿਨ੍ਹਾਂ ਨੇ ਸਾਨੂੰ ਮਿੱਤਰ ਦੇ ਨਾਲ, ਪਰਮਾਤਮਾ ਦੇ ਨਾਲ ਮਿਲਾਇਆ ਨਾ, ਕਹਿੰਦੇ ਉਹਦੇ ਚਰਨਾਂ 'ਚ ਅਰਪਣ ਕਰ ਦਿਓ ਧਨ ਮਾਇਆ ਸੰਪੈ। ਧਨ ਮਾਇਆ ਸੰਪੈ ਇੱਕੋ ਹੀ ਇਹਦਾ ਅਰਥ ਬਣਦੇ ਆ। ਧਨ ਦਾ ਮਤਲਬ ਵੀ ਪੈਸਾ, ਮਾਇਆ ਦਾ ਮਤਲਬ ਵੀ ਪੈਸਾ, ਸੰਪੇ ਦਾ ਭਾਵ ਵੀ ਪੈਸਾ। ਜਿਵੇਂ ਬੰਦਾ ਕਹਿੰਦਾ ਸੰਪਤੀ ਕਿੰਨੀ ਕੁ ਹੈ ਤੇਰੇ ਕੋਲੇ, ਭਾਵ ਕਿ ਤੇਰੇ ਕੋਲੇ ਪੈਸਾ ਕਿੰਨਾ ਕੁ ਹੈ। ਤਨ ਧਨ ਮਾਇਆ ਸੰਪੈ ਤਿਸ ਦੇਵੋ, ਜਿਨ ਹਰ ਮੀਤ ਮਿਲਾਇਓ। ਕਹਿੰਦੇ ਜਿਨ੍ਹਾਂ ਨੇ ਪ੍ਰਮਾਤਮਾ ਦੇ ਦਰਸ਼ਨ ਕਰਵਾਤੇ ਨਾ, ਪ੍ਰਮਾਤਮਾ ਦੇ ਵਿੱਚ ਅਭੇਦ ਕਰਤੇ, ਕਹਿੰਦੇ ਉਹਨਾਂ ਦੇ ਚਰਨਾਂ 'ਚ ਇਹ ਸਾਰਾ ਕੁਝ ਅਰਪਣ ਕਰ ਦਿਓ। ਕਹਿੰਦੇ ਤੇ ਅੱਗੇ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਖਿੰਨ ਕਿੰਚਤ ਕਿਰਪਾ ਕਰੀ ਜਗਦੀਸ਼ਰ, ਤਬ ਹਰ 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 ਜਸ ਧਿਆਇਓ। ਕਹਿੰਦੇ ਜਦੋਂ ਪਰਮਾਤਮਾ ਨੇ ਸਾਡੇ ਤੇ ਕਿਰਪਾ ਕਰਤੀ ਨਾ, ਖਿੰਨ ਥੋੜੀ ਜਿਹੀ ਵੀ ਕਿਰਪਾ ਕਰਤੀ ਜਦੋਂ, ਖਿੰਨ ਕਿੰਚਤ ਕਿਰਪਾ ਕਰੀ ਜਗਦੀਸ਼ਰ, ਜਗਦੀਸ਼ਰ ਦਾ ਭਾਵ ਪਰਮਾਤਮਾ, ਕਿ ਜਦੋਂ ਉਸ ਪਰਮਾਤਮਾ ਨੇ, ਉਸ ਵਾਹਿਗੁਰੂ ਨੇ, ਉਸ ਅੱਲਾ ਨੇ, ਉਸ ਰਾਮ ਨੇ ਸਾਡੇ ਤੇ ਕਿਰਪਾ ਕਰਤੇ, ਤਬ ਹਰ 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 ਜਸ ਧਿਆਇਓ। ਕਹਿੰਦੇ ਉਦੋਂ ਹੀ ਪਰਮਾਤਮਾ ਦਾ ਨਾਮ ਜਪਿਆ ਜਾਣਾ, ਨਹੀਂ ਤੇ ਬੰਦਾ ਜਿੰਨਾ ਮਰਜ਼ੀ ਜ਼ੋਰ ਲਾਈ ਜਾਵੇ, ਕਹਿੰਦੇ ਪਰਮਾਤਮਾ ਦਾ ਨਾਮ ਜਪਿਆ ਨਹੀਂ ਜਾਣਾ। ਪਰ ਕਹਿੰਦੇ ਜਦੋਂ ਪਰਮਾਤਮਾ ਦੀ ਕਿਰਪਾ ਹੋ ਗਈ, ਫਿਰ ਪਰਮਾਤਮਾ ਦੇ ਨਾਲੋਂ, ਰੱਬ ਦੇ ਨਾਲੋਂ, ਅੱਲਾ ਦੇ ਨਾਲੋਂ, ਵਾਹਿਗੁਰੂ ਦੇ ਨਾਲੋਂ ਕਹਿੰਦੇ ਫਿਰ ਦੂਰੀ ਬਣਦੀ ਨਹੀਂ ਹੈ।
ਫਿਰ ਉਹਦੇ ਵਿੱਚ ਅਭੇਦ ਹੋ ਜਾਵਾਂਗੇ ਜਦੋਂ ਉਸ ਪਰਮਾਤਮਾ ਨੇ ਸਾਡੇ ਤੇ ਕਿਰਪਾ ਕਰਤੀ। ਜਿੱਦੇ ਕਿਰਪਾ ਹੋਣੀ ਹੈ, ਗੱਲ ਉਦੋਂ ਬਣਨੀ ਹੈ। ਕਿਰਪਾ ਤਾਂ ਹੋਣੀ ਹੈ ਜੇ ਰੋਜ਼ ਚੱਲ ਕੇ ਗੁਰੂ ਦੇ ਦਰ ਤੇ ਆਵਾਂਗੇ। ਜੇ ਰੋਜ਼ ਆਵਾਂਗੇ ਨਾ, ਫੇਰ ਹੀ ਕਿਰਪਾ ਹੋਣੀ ਹੈ। ਜੇ ਖਰਾੜੀ ਮਾਰਦੇ ਰਹੇ, ਫੇਰ ਕਹਿੰਦੇ ਕਿਰਪਾ ਨਹੀਂ ਹੋਣੀ। ਜਿਹੜੇ ਜਾਗਣਗੇ ਨਾ, ਕਹਿੰਦੇ ਕਿਰਪਾ ਉਹਨਾਂ ਤੇ ਹੋਣੀ ਹੈ। ਜਾਗਣਾ, ਕਹਿੰਦੇ ਜਾਗਣਾ ਵੀ ਕਈ ਤਰ੍ਹਾਂ ਦਾ ਹੁੰਦਾ। ਇੱਕ ਬੰਦਾ ਹਸਪਤਾਲਾਂ ਦੇ ਵਿੱਚ ਪਿਆ ਤੜਫ ਰਿਹਾ, ਉਹਨੂੰ ਨੀਂਦ ਨਹੀਂ ਆਉਂਦੀ, ਕਹਿੰਦੇ ਉਹਦਾ ਜਾਗਣਾ ਕੁਝ ਹੋਰ ਹੈ। ਇੱਕ ਆਪਣੇ ਕੰਮਾਂ ਕਾਰਾਂ ਤੇ ਲੱਗਿਆ, ਉਹਦਾ ਜਾਗਣਾ ਕੁਝ ਹੋਰ ਹੈ। ਇੱਕ ਕਹਿੰਦੇ ਪਰਮਾਤਮਾ ਦੇ ਨਾਮ 'ਚ ਜਾਗਦਾ, ਉਹਦਾ ਜਾਗਣਾ ਕੁਝ ਹੋਰ ਹੈ। ਜਾਗਣ ਜਾਗਣ ਦੇ ਵਿੱਚ ਫਰਕ ਹੈ। ਕਹਿੰਦੇ ਖਿਨ ਕਿੰਚਤ ਕਿਰਪਾ ਕਰੀ ਜਗਦੀਸ਼ਰ, ਤਬ ਹਰ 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 ਜਸ ਧਿਆਇਓ। ਕਹਿੰਦੇ ਫਿਰ ਉਸ ਪਰਮਾਤਮਾ ਦਾ ਨਾਮ ਜਪਣ ਲੱਗ ਜਾਂਦਾ ਬੰਦਾ। ਜਨ ਨਾਨਕ ਕਉ ਹਰ ਭੇਟੇ ਸੁਆਮੀ, ਦੁਖ ਹਉਮੈ ਰੋਗ ਗਵਾਇਓ। ਹੁਣ ਇੱਥੇ ਗੁਰੂ ਰਾਮਦਾਸ ਮਹਾਰਾਜ ਕਹਿੰਦੇ ਐ, ਗੁਰੂ ਨਾਨਕ ਦੇਵ ਮਹਾਰਾਜ ਜੀ ਦਾ ਨਾਮ ਲਿਖ ਕੇ ਕਹਿੰਦੇ ਜਦੋਂ ਪਰਮਾਤਮਾ ਮਿਲ ਜਾਂਦਾ ਨਾ ਸਾਨੂੰ, ਜਨ ਨਾਨਕ ਕਉ ਹਰ ਭੇਟੇ ਸੁਆਮੀ, ਜਦੋਂ ਮਿਲ ਗਿਆ ਪਰਮਾਤਮਾ ਮਿਲ ਗਿਆ, ਜਦੋਂ ਸੁਆਮੀ ਮਿਲ ਗਿਆ, ਫਿਰ ਹੋਣਾ ਕੀ ਹੈ? ਗੁਰੂ ਰਾਮਦਾਸ ਮਹਾਰਾਜ ਕਹਿੰਦੇ ਦੁੱਖ ਹਉਮੈ ਰੋਗ ਗਵਾਇਓ। ਕਹਿੰਦੇ ਨਾ ਦੁੱਖ ਰਹਿਣਾ ਨਾ ਹਉਮੈ ਰਹਿਣਾ। ਇਹ ਦੁੱਖ ਹਉਮੈ ਦਾ ਦੁੱਖ ਜਿਹੜਾ ਉਹ ਵੱਡਾ ਦੁੱਖ ਹੈ, ਕਹਿੰਦੇ ਸਾਰੇ ਖਤਮ ਹੋ ਜਾਣਗੇ। ਜਦੋਂ ਗੁਰੂ ਰਾਮਦਾਸ ਮਹਾਰਾਜ 6 ਸਾਲ ਦੇ ਸੀ, ਉਹਨਾਂ ਦੀ ਮਾਂ ਚੜ੍ਹਾਈ ਕਰ ਗਈ। ਜਦੋਂ 8 ਸਾਲਾਂ ਦੇ ਹੋਏ, ਉਦੋਂ ਪਿਓ ਚੜ੍ਹਾਈ ਕਰ ਗਿਆ। ਕਹਿੰਦੇ ਅਨਾਥ ਹੋ ਗਏ ਗੁਰੂ ਰਾਮਦਾਸ ਮਹਾਰਾਜ, ਪਰ ਕਹਿੰਦੇ ਪਰਮਾਤਮਾ ਦੇ ਨਾਲ ਜੁੜ ਗਏ। ਪਰਮਾਤਮਾ ਦੇ ਨਾਲ ਐਸੇ ਜੁੜੇ, ਐਸੇ ਜੁੜੇ ਕਿ ਜਿਹੜੇ ਲੋਕ ਉਹਨਾਂ ਨੂੰ ਮਾੜਾ ਚੰਗਾ ਬੋਲਦੇ ਸੀ, ਉਹਨਾਂ ਨੂੰ ਵੀ ਆਪਣੇ ਨਾਲ ਲਾ ਲਿਆ। ਹਉਮੈ ਨਹੀਂ ਅੰਦਰ ਰਹੀ, ਹਉਮੈ ਖਤਮ ਕਰਤੀ ਗੁਰੂ ਨੇ। ਜਦੋਂ ਪਰਮਾਤਮਾ ਦੇ ਵਿੱਚ ਬੰਦਾ ਜੁੜ ਜਾਂਦਾ ਹੈ, ਕਹਿੰਦੇ ਉਹਦੇ ਵਿੱਚੋਂ ਹਉਮੈ ਖਤਮ ਹੋ ਜਾਣੀ ਹੈ। ਆਪਾਂ ਗੱਲ ਕਰਦੇ ਨਾ ਕਿ ਗੁਰੂ ਰਾਮਦਾਸ ਮਹਾਰਾਜ ਜੀ ਦੀ ਰਸੋਈ ਜੇ ਵੇਖੀਏ ਨਾ, ਸਾਰੇ ਸੰਸਾਰ ਚੋਂ ਵੱਡੀ ਰਸੋਈ ਗੁਰੂ ਰਾਮਦਾਸ ਮਹਾਰਾਜ ਜੀ ਦੀ। ਅੱਜ ਇਹ ਇੱਕ ਦਿਨ ਐਸਾ ਵੀ ਸੀ ਕਿ ਗੁਰੂ ਰਾਮਦਾਸ ਮਹਾਰਾਜ ਜੀ ਦੇ ਘਰ ਖਾਣ ਵਾਸਤੇ ਪ੍ਰਸ਼ਾਦਾ ਵੀ ਨਹੀਂ ਸੀ, ਆਪਣੇ ਖਾਣ ਵਾਸਤੇ ਪ੍ਰਸ਼ਾਦਾ ਵੀ ਨਹੀਂ ਸੀ। ਪਰ ਜਦੋਂ ਗੁਰੂ ਨੇ ਕਿਰਪਾ ਕੀਤੀ ਤੇ ਉਦੋਂ ਫਿਰ ਸਾਰਾ ਕੁਝ ਹੀ ਹੋ ਗਿਆ। ਅਸੀਂ ਰੋਜ਼ ਗੁਰਦੁਆਰਾ ਸਾਹਿਬ ਆਈਏ, ਆ ਕੇ ਅਰਦਾਸ ਕਰੀਏ, ਸੱਚੇ ਪਾਤਸ਼ਾਹ ਮੇਰੇ ਤੇ ਵੀ ਕਿਰਪਾ ਕਰ ਦਿਓ, ਮੇਰੇ ਤੇ ਵੀ ਕਿਰਪਾ ਕਰ ਦਿਓ। ਕੂਕਦੇ ਰਿਓ, ਇੱਕ ਨਾ ਇੱਕ ਦਿਨ ਫਿਰ ਉਹ ਆਵਾਜ਼, ਉਹ ਕੂਕ ਦੀ ਆਵਾਜ਼ ਉਸ ਪਰਮਾਤਮਾ ਦੇ ਦਰ ਤੇ ਪਹੁੰਚ ਜਾਣੀ ਹੈ। ਜਿਵੇਂ ਗੁਰੂ ਸਾਹਿਬ ਕਹਿੰਦੇ ਐ ਕਿ ਰੋਜ਼ ਉਸ ਪਰਮਾਤਮਾ ਨੂੰ ਕਬੀਰ ਕੇਸੋ ਕੇਸੋ ਕੂਕੀਐ ਨਾ ਸੋਈਐ ਸਾਰ, ਰਾਤ ਦਿਵਸ ਕੈ ਕੂਕਨੈ ਕਬਹੂ ਕੈ ਸੁਨੈ ਪੁਕਾਰ। ਕਦੇ ਨਾ ਕਦੇ ਤੇ ਸਾਡੀ ਪੁਕਾਰ ਉਹਦੇ ਦਰ ਤੇ ਪਹੁੰਚ ਜਾਣੀ ਹੈ, ਕਦੇ ਨਾ ਕਦੇ ਤੇ ਉਹਦੇ ਕੰਨਾਂ ਤੱਕ ਸਾਡੀ ਆਵਾਜ਼ ਪਹੁੰਚ ਜਾਣੀ ਹੈ, ਕਦੇ ਨਾ ਕਦੇ ਤੇ ਉਹਨੇ ਇਸ ਪਰਮਾਤਮਾ ਨੇ ਫਿਰ ਸਾਡੀ ਆਵਾਜ਼ ਸੁਣ ਲੈਣੀ ਹੈ। ਜਿੱਦੇ ਆਵਾਜ਼ ਉਹਨੇ ਸੁਣ ਲਈ, ਉਹਦੇ ਸਾਡੇ ਅੰਦਰੋਂ ਦੁੱਖ, ਹਉਮੈ, ਰੋਗ ਉਹ ਸਾਰੇ ਕੁਝ ਖਤਮ ਕਰ ਦੇਣਾ। ਖਿਨ ਕਿੰਚਿਤ ਕਿਰਪਾ ਕਰੇ ਜਗਦੀਸ਼ਰ, ਤਬ ਹਰ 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 ਜਸ ਧਿਆਇਓ। ਜਨ ਨਾਨਕ ਕਉ ਹਰ ਭੇਟੀ ਸੁਆਮੀ, ਦੁਖ ਹਉਮੈ ਰੋਗ ਗਵਾਇਓ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।